ਕਾ ਕੇ ਗੰਢ ਦੇ ਦੇ ਜਿਹੜੀ ਖੁੱਲੇ ਹੀ ਨਾ।
ਜਦੋਂ ਨੂੰ ਕਰਮਨ ਨੂੰ ਪੂਰਾ ਸੈੱਟ ਹੋਣ ਲੱਗਿਆ ਨਾ ਸੂਟ, ਉਦੋਂ ਨੂੰ ਮੈਂ ਬਾਹਲੀ ਵੱਧ ਗਈ ਤੇ ਮੈਨੂੰ ਸੂਟ ਨਾ ਪੂਰਾ ਆਵੇ। ਸਹੀ ਹੈ ਨਾ?
ਫੜ।
ਐਸ ਕੰਮ ਤਾਂ ਹੀ ਹੈ ਬਸ ਵਲੌਗਿੰਗ।
ਹਾਂ ਲੈ।
ਹੋਰ ਵੀ ਹੈ ਤੇਰੇ ਵਾਸਤੇ। ਪੂਰੇ ਪੰਜ ਰਹੀ। ਕਰਮਨ ਨੂੰ ਮਿਲਣ ਰਹਿਮਤ ਵੀਰ ਆਏ ਸੀਗੇ ਅਮਰੀਕਾ ਤੋਂ ਤੇ ਇੱਧਰ ਕਰਮਨ ਵਾਸਤੇ ਆਏ ਗਿਫਟ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਅੱਜ ਹੈਗੀ ਹੈ ਰੱਖੜੀ। ਰੱਖੜੀ ਦਾ ਤਿਉਹਾਰ ਭੈਣਾਂ ਤੇ ਭਰਾਵਾਂ ਵਾਸਤੇ ਬਹੁਤ ਵਧੀਆ ਹੁੰਦਾ ਹੈ ਨਾ। ਕਈ ਭਰਾਵਾਂ ਨੂੰ ਬਹੁਤ ਚਾਅ ਹੁੰਦਾ ਕਿ ਰੱਖੜੀ ਹੈ ਨਾ ਸਾਡੀ ਕਿਸ ਤਰੀਕੇ ਦੀ ਆਉਣ, ਕਿਸ ਤਰੀਕੇ ਦੀ। ਆਪਣੇ ਵੀ ਮਾਮੇ ਦੇ ਮੁੰਡੇ ਨੂੰ ਬੜਾ ਚਾਅ ਹੁੰਦਾ ਸੀਗਾ। ਆਪਣੇ ਵੀ ਮਾਮੇ ਦਾ ਮੁੰਡਾ ਨਾ ਬੜਾ ਐਂ ਕਰਦਾ ਵੀ ਮੇਰੇ ਵਾਸਤੇ ਉਹ ਰੱਖੜੀ ਆਉਣੀ ਚਾਹੀਦੀ, ਮੇਰੇ ਵਾਸਤੇ ਉਸ ਕਾਰਟੂਨ ਦੀ ਰੱਖੜੀ ਆਉਣੀ ਚਾਹੀਦੀ ਹੈ ਤੇ ਲਾਈਟ ਵਾਲੀ ਹੋਣੀ ਚਾਹੀਦੀ ਹੈ। ਤੇ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਸੀ ਜਦੋਂ ਉਸ ਵਾਸਤੇ ਰੱਖੜੀ ਖਰੀਦਦੇ ਸੀ। ਕਈ ਵਾਰੀ ਲਾਈਟ ਵਾਲੀ ਰੱਖੜੀ ਲੁਕੋ ਲੈਂਦੇ ਸੀ ਤੇ ਫਿਰ ਉਹ ਲੜਦਾ ਸੀਗਾ ਵੀ ਤੁਸੀਂ ਮੇਰੇ ਵਾਸਤੇ ਉਹ ਨਹੀਂ ਲੈ ਕੇ ਆਈਆਂ, ਉਹ ਨਹੀਂ ਲੈ ਕੇ ਆਈਆਂ। ਚਲੋ ਕੋਈ ਨਹੀਂ, ਆਪਾਂ ਨੂੰ ਜਦੋਂ ਮਿਲੂਗਾ ਆਪਾਂ ਵਾਹਵਾ ਸਾਰੀਆਂ ਰੱਖੜੀਆਂ ਬੰਨ੍ਹ ਕੇ ਉਹਨੂੰ ਲੁੱਟ ਲੈਣਾ। ਤੇ ਅੱਜ ਹੈਗੀ ਹੈ ਰੱਖੜੀ, ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਆਪਾਂ ਵੀ ਸ਼ਾਪਿੰਗ ਥੋੜ੍ਹੀ ਜਿਹੀ ਕਰ ਆਈਏ ਮਠਿਆਈ, ਕਿਉਂਕਿ ਨਾ ਮੈਨੂੰ ਮਤਲਬ ਮਠਿਆਈ ਮਠਿਆਈ ਬੋਲਣਾ ਨਹੀਂ ਆਉਂਦਾ। ਕੀ ਹੁੰਦਾ ਅੰਮਾ ਮਠਿਆਈ? ਮੇਰੀ ਬੋਲੀ 'ਚ ਨਾ ਥੋੜ੍ਹਾ ਫਰਕ ਆਉਂਦਾ, ਜਿਵੇਂ ਹੁਣ ਮੈਂ ਬੋਲੂੰਗੀ ਮਠਿਆਈ ਮਠਿਆਈ, ਸਹੀ ਹੈ। ਤੇ ਹੁਣ ਮੈਂ ਤੇ ਪਾਪਾ ਜਾਵਾਂਗੇ ਆਪਣੇ ਪਿੰਡ ਦੀ ਸੱਥ ਵਿੱਚ, ਉੱਥੇ ਬੜੀਆਂ ਰੌਣਕਾਂ ਲੱਗੀਆਂ ਹੋਈਆਂ। ਉੱਥੋਂ ਰੱਖੜੀ ਤੇ ਕੁਛ ਮਠਿਆਈਆਂ ਲੈ ਕੇ ਆਵਾਂਗੇ ਤਰ੍ਹਾਂ ਤਰ੍ਹਾਂ ਦੀਆਂ। ਭਾਵੇਂ ਆਪਾਂ ਰੱਖੜੀ ਤੇ ਮਠਿਆਈ ਆਪਦੇ ਭਰਾ ਨੂੰ ਖਵਾਉਣੀ ਹੁੰਦੀ ਹੈ, ਪਰ ਪਸੰਦ ਦੀ ਭੈਣ ਦੇ ਜਾਂਦੀ ਹੈ। ਜਿਹੜੀ ਚੀਜ਼ ਮੈਨੂੰ ਤੇ ਕਰਮਨ ਨੂੰ ਪਸੰਦ ਹੋਊਗੀ ਅਸੀਂ ਉਹੀ ਲੈਂਦੇ ਹਾਂ ਤੇ ਉਹਨਾਂ ਨੂੰ ਜਾ ਕੇ ਖਵਾ ਦਿੰਦੇ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਮੈਂ ਪਹਿਲਾਂ ਹੀ ਦੱਸ ਚੁੱਕੀ ਸੀ ਕਿ ਸਾਡੀ ਸੱਥ 'ਚ ਪੂਰਾ ਬਾਜ਼ਾਰ ਲੱਗਦਾ, ਪੂਰਾ ਬਾਜ਼ਾਰ। ਜਿਵੇਂ ਇੱਥੇ ਮੱਸਿਆ ਹੁੰਦੀ ਹੈ ਹਨਾ ਮਹੀਨੇ ਤੋਂ, ਤੇ ਉਹ ਮੱਸਿਆਂ ਤੋਂ ਲੈ ਕੇ ਨੈਕਸਟ ਮੱਸਿਆਂ ਤੱਕ ਰੱਖੜੀ ਚੱਲਦੀ ਹੈ। ਅਸੀਂ ਆਖਿਆ ਸਾਡੇ ਤਾਏ ਤੇ ਬਾਪੂ ਦੀ ਵੀ ਵੀਡੀਓ ਬਣਾ ਲਈਏ। ਕਹਿ ਹਾਂ ਆ ਨਹੀਂ, ਜਿਹੜੀਆਂ ਉਹ ਸਾਰੇ ਪਟੇ ਜਿਹੇ ਵਾਲੀਆਂ ਹੁੰਦੀਆਂ,
ਵੀਡੀਓ ਬਣਾਈ ਜਾਂਦੇ ਹੋਗੇ। ਹਾਂ, ਇੱਕ ਤਾਂ ਰਸ ਭਰੀਆਂ ਦੇ ਦੇ।
ਉਹ ਮਿਲਕ ਕੇਕ ਨਹੀਂ ਸੀ।
ਸਹੀ ਹੈ।
ਕਰਮਨ ਵਾਸਤੇ ਰੱਖੜੀ। ਲਓ ਵੀ ਆਪਾਂ ਹੋ ਗਏ ਰੈਡੀ ਤੇ ਬਾਕੀਆਂ ਸਾਰੀਆਂ ਭੈਣਾਂ ਕਾਹਲੀਆਂ ਹੁੰਦੀਆਂ ਭਰਾਵਾਂ ਨੂੰ ਲੁੱਟਣ ਵਾਸਤੇ ਤੇ ਸਾਡੇ ਭਰਾ ਕਾਹਲੇ ਐ। ਕਦੀ ਵੇਟ ਕਰੀ ਜਾਂਦੇ ਵੀ ਮੱਝ ਕਿੱਥੇ ਮੇਰੀ, ਇਹਨੇ ਅੱਜ ਮੈਨੂੰ ਮੱਝ ਗਿਫਟ ਕਰਨੀ ਹੈ। ਬੱਦਲ ਵੀ ਸੋਹਣਾ ਚੜਿਆ ਆ। ਮੈਕੀ ਜਸਦੀਪ ਆ ਜਾਓ। ਮੈਂ ਤਾਂ ਉਹਦਾ ਨਵਾਂ ਸੂਟ ਪਾ ਲਿਆ।
ਕਿਵੇਂ ਰੱਖੜੀ ਦੇਖ ਕੇ ਪੈਸੇ ਦੇਂਗਾ? ਆ ਦੇਖੋ, ਅਸੀਂ ਸਾਰਿਆਂ ਨੂੰ ਐਵੇਂ ਸੱਦ ਕੇ ਫੇਰ ਰੱਖੜੀ ਲੁੱਟਾਂਗੇ ਇਹਨਾਂ ਨੂੰ।
ਆਦੀ ਬਾਗ ਮੈਂ ਤਾਂ ਮੱਝ ਨਵਾ ਰੱਖੀ ਚੋਲੀ ਗੀਤ ਹਨਾ।
ਬੱਚਾ ਨਵਾ ਰੱਖਿਆ ਹੋਰ ਮੈਂ ਬੱਚਾ ਨਵਾ ਰੱਖਿਆ।
ਅੱਛਾ।
ਤੁਸੀਂ ਕਿੱਧਰ ਆਏ ਜੱਜ ਕੇ ਬੈਠੇ? ਤੁਹਾਨੂੰ ਤਾਂ ਇੱਥੇ ਸਟੇਜ ਤੇ ਲੁੱਟਾਂਗੇ ਨਾ, ਸਟੇਜ ਲਾਇਆ ਤੁਹਾਡਾ।
ਬੈਠੋ ਬੈਠੋ ਇੱਧਰ। ਲੋਰ ਪਾੜ ਨਹੀਂ ਹੈਗੀ।
ਹੋਰ
ਮੈਨੂੰ ਤਾਂ ਚਾਹੀਦੀ ਦੂਜੀ ਚੱਕ ਲੋ ਯਾਰ।
ਕਿਹੜੀ ਜਕਮਾਨੀ ਵਾਲੀ?
ਮਿਲੀ ਨਹੀਂ, ਲੈਣ ਗਏ ਸੀ।
ਮਿਲੀ ਨਹੀਂ।
ਸੀਗੀ ਪਰ।
ਇਹ ਤੇ ਬੰਦ ਹੁੰਦੇ ਆ।
ਸੱਜੇ ਤੇ।
ਮੈਂ ਪਿਛਲੇ ਸਾਲ ਸੀ।
ਮੈਨੂੰ ਪਤਾ ਸੀ ਇਹ ਬੋਲੂਗਾ, ਪਿਛਲੇ ਸਾਲ ਵੀ ਕਹਿੰਦਾ ਆਹੀ ਸੀ।
ਤੂੰ ਕਹਿ ਦਿਆ ਕਰ ਉਹਦੇ ਨਾਲ ਦੀ ਹੈਗੀ ਆ ਮੇਰੇ ਕੋਲ।
ਹਾਂ, ਸਾਂਭ ਰੱਖੀ।
ਸਟਾਕ ਬਚਿਆ ਪਿਆ ਸੀਗਾ।
ਕਾ ਕੇ ਗੰਢ ਦੇ ਦੇ ਜਿਹੜੀ ਖੁੱਲੇ ਹੀ ਨਾ।
ਹੂੰ ਯਾਰ ਸਾਰੇ ਬੜੇ
ਏ
ਤਾਂ ਹੀ ਨਿੱਕੇ ਲੈ ਕੇ ਆਈ ਹਨਾ।
ਚਿੱਟਾ ਖਾਉਂ ਤੈਨੂੰ ਮੈਂ। ਨਾ ਸਾਰੇ ਖਾ ਜਾ ਕੀ ਲੈ ਕੇ ਆਉਣਾ ਮੈਂ ਬੱਚਾ।
ਮੱਝ
ਮੈਂ ਸਾਂਭੀ ਨਹੀਂ ਜਾਣੀ, ਸਾਂਭੀ ਨਹੀਂ ਜਾਣੀ।
ਉਹ ਬੱਚਾ ਬਣ ਗਿਆ, ਨਵਾਏ ਤੋਂ ਬਾਅਦ ਸੁੰਗੜ ਗਿਆ।
ਬਾਕੀ ਕ੍ਰਿਪਟੋ ਕੋਇਨ ਚ ਲੈ ਲਈ ਮੈਂ।
ਸੌ ਹੀ ਦੇ ਦਿੰਦਾ। ਪਹਿਲਾਂ ਤਾਂ ਤਾਈ ਫਰਾਕ ਲਿਆ ਕੇ ਰੱਖਦੀ ਹੁੰਦੀ ਸੀ ਨਾ ਮੇਰੇ ਵਾਸਤੇ ਹਨਾ। ਕਿਹਨੂੰ ਕਹਿੰਦੇ ਹੋ?
ਆ ਖੁਸ਼ੀ।
ਕੁਝ ਮੇਰੇ ਵੈਸੇ ਨੱਪੀ ਜਾਂਦਾ।
ਮੇਰੇ ਆ
ਰੱਖੇ।
ਇਹ ਰੱਖੜੀ ਬਣਾਉਣ ਵਾਸਤੇ ਬਣਾ ਦੇ।
ਢਾਈ ਕਿਹੜੇ ਘੱਟ ਲੜਦੀ ਹੈ।
ਕਰਮਨ ਨੇ ਦੋਨਾਂ ਨੂੰ ਬਹਾ ਕੇ ਵਾਲ ਵੀ ਬਹੁਤ ਕੱਟੇ, ਕਰਮਨ ਨੇ ਦੋਨਾਂ ਨੂੰ ਕੁੱਟਿਆ ਵੀ ਬਹੁਤ, ਪਰ ਇਹ ਨਹੀਂ ਕਦੇ ਬੋਲੇ ਸੀ।
ਉਹਦੇ ਬੰਨ।
ਉਹ ਵੱਡਾ ਉਹ
ਪਰ ਹੁਣ ਉਹਨੇ ਤੇ
ਪਹਿਲਾਂ ਫੋਟੋ ਖਿੱਚ ਦੇ।
2 ਮਿੰਟ
ਹੁਣ ਦੰਦੀ ਵਾਲ,
ਚੱਟਾ ਹੋਣਾ ਸੁੱਟ ਗਈ।
ਦੰਦੀ ਵੜ ਦੇ, ਦੰਦੀ ਵੜ ਦੇ।
ਦੰਦੀ ਵਾਲ ਦੇ।
ਚਾਹ ਹੀ ਨਹੀਂ ਪੀਣ ਦਿੰਦੇ ਸੀ।
ਦੇ ਦੇ, ਹੈ ਹੀ ਨਹੀਂ ਕੋਲੇ ਮੇਰੇ ਕੋਲ।
ਕਿੰਨੀ ਗਰਮੀ ਜੋ ਵੀ ਤਾਜ ਆ ਹਨਾ।
ਕਿਵੇਂ ਗਵਾਂ ਰੱਖੜੀ ਵਾਲਾ ਮੈਨੂੰ ਸਮਝ ਆਈ ਨਹੀਂ। ਉਧਰ ਬੱਦਲ ਹੋਰ ਚੜਿਆ।
ਤਾਜ ਆ ਗਿਆ ਗਿਆ।
ਦੇਖੀ ਜਸਦੀਪ, ਤੇਰੇ ਵਾਲੇ ਵੀ ਉਹਨੂੰ ਡਬਲ ਕਰਕੇ ਦਿੱਤੇ।
ਦਜੀ
ਦੇਖ।
ਲੈ ਉਹਨੂੰ ਤਾਂ ਡਬਲ ਡਬਲ ਦਿੱਤੇ, ਤੂੰ ਮੈਨੂੰ ਇੱਕ ਹੀ ਦਿੱਤਾ।
ਓਏ ਤੂੰ ਵੀ ਬੰਦ ਇਹਨਾਂ ਦੇ, ਇਹਨਾਂ ਦੇ ਤੂੰ ਬੰਦ।
ਵਾਲੀ ਤੇ ਦੇਖ ਲਿਆ, ਮੈਂ ਕਿਹਾ ਬਾਲ ਵਾਹ ਕੇ ਨਹੀਂ ਗਏ। ਮੇਰੀ ਹੱਥ ਨਾ ਬੰਦ ਹੋਵੇ, ਇੱਥੋਂ ਤੁਰਿਆ ਜਾਂਦਾ। ਜਦੋਂ ਸ਼ੀਸ਼ੇ ਕੋਲ ਜਾ ਕੇ ਖੜਾ ਨਾ, ਤਾਂ ਉਹ ਮੇਰੇ ਬਾਲਾਂ ਨੂੰ ਕੀ ਹੋ ਗਿਆ ਆ? ਤਾਂਗੋ ਕਹਿੰਦਾ ਸੀ ਮੈਂ ਕੀ ਚਾਚਾ ਤੇਰੇ ਬਾਲਾਂ ਨੂੰ ਪਤਾ ਨਹੀਂ ਕੀ। ਰਵੀ ਦੀ ਸ਼ਰਟ ਵੱਡੀ ਸੀ, ਨਵਨ ਦੀ ਫਰਾਕ।
ਵਿਆਹ ਕਿੰਨਾ ਦਾ ਸੀ? ਸੂਟ ਵੱਡਾ ਸੀ, ਪੂਰਾ ਹੀ ਸੂਟ ਵੱਡਾ ਸੀ, ਉਹਦਾ ਵੀ ਸੂਟ ਵੱਡਾ।
ਪੱਲੂ ਆਣੇ ਵਾਲਾ ਹਾਂ। ਜਦੋਂ ਉਹਨੂੰ ਤਿਆਰ ਤਿਆਰ ਤੂਰ ਕਰਕੇ ਬਿਠਾਏ ਬਾਹਰ, ਜੇ ਬਾਹਰ ਆਏ ਦੋਨੇ ਮੱਚੇ ਪਏ ਰੋਣ ਲੱਗੇ।
ਐਂ ਤਾਂ ਕਰੀ ਜਾ।
ਨਾ ਬੋਲਦੇ ਨਹੀਂ ਸੀ ਅਸੀਂ ਕਿਸੇ ਨਾਲ, ਨਾ ਅਸੀਂ ਵਿਆਹ 'ਚ ਖੇਡੇ।
ਖੇਡਾਂ ਵੀ ਉਹ ਥੱਲੇ ਲੈ ਜਾਂਦੇ।
ਸਰਦੀਆਂ ਵਾਲੇ ਸੀ, ਉਹਦਾ ਕੋਟ ਵੱਡਾ ਲਿਆ। ਵਧੀਆ। ਜਦੋਂ ਨੂੰ ਕਰਮਨ ਨੂੰ ਪੂਰਾ ਸੈੱਟ ਹੋਣ ਲੱਗਿਆ ਨਾ ਸੂਟ, ਉਦੋਂ ਨੂੰ ਮੈਂ ਬਾਹਲੀ ਵੱਧ ਗਈ ਤੇ ਮੈਨੂੰ ਸੂਟ ਨਾ ਪੂਰਾ ਆਵੇ। ਫੁੱਲ ਤਾਂ ਹੁੰਦੇ ਕਿੰਨੇ ਰੱਖੜੀ ਦੇ ਫੁੱਲ ਕਿੰਨੇ ਆਉਂਦੇ? ਰੱਖੜੀ ਮੇਰੀ ਆਈ ਰੱਖਤੀ ਇੱਧਰ ਕਰ।
ਕਾਲੇ ਦੇ ਦੇ ਨਮਨ।
ਨਾ, ਮੇਰੀ ਭੈਣ ਮੇਰੇ ਰੱਖੜੀ ਬੰਨੂ, ਮੈਂ ਇਸ ਵਾਸਤੇ ਕੁਝ ਗਿਫਟ ਤਾਂ ਲੈ ਕੇ ਆਉਣਾ ਸੀ।
ਪਰਸ ਭਰ ਰੱਖਿਆ। ਲੱਗੀ ਮੈਂ ਤਾਂ ਲੱਗੀ ਤੇਰੇ ਵਾਸਤੇ।
ਕੀ ਹੈ?
ਤੂੰ ਦੋ
ਆਏ ਦੇਖਦੀ ਕਾਹਤੋਂ ਲੈ, ਗਿਫਟ ਤਾਂ ਗਿਫਟ ਹੁੰਦਾ ਹੈ।
ਕਰਮਨ, ਤੂੰ ਨਮਨ।
ਚੱਲਦੇ ਚੜੀ ਨੇ ਲੱਪਾ ਕਿਉਂ ਮਾਰਨੀ
ਮੇਰੀ ਭੈਣ ਨੂੰ ਪਰ ਅੱਖਾਂ ਬੰਦ ਕਰ, ਕੋਈ ਬੰਬ ਬੂਮ ਬਲਾਸਟ ਕਰਨਾ ਹੁੰਦਾ।
ਗੱਲ ਤੇ।
ਭੈਣ ਨੂੰ ਨਾ ਫੋਨ ਨਾਲ ਸੈੱਟ ਨਹੀਂ ਆਉਂਦਾ, ਮੈਂ ਇਸ ਵਾਸਤੇ ਕੈਮਰਾ ਲੈ ਕੇ ਆਈ ਹਾਂ।
ਭੈਣ ਤੇਰੀ ਬੈਠੀ ਘੰਟੇ ਦੀ।
ਮੈਂ ਕਿ ਕੈਮਰਾ ਕੂਮਰੇ ਨਾਲ ਵੀਡੀਓ ਵਧੀਆ ਬਣ ਜੂਗੀ।
ਚਲਾ ਕੈਮਰਾ ਚਲਾ।
ਉਹ ਸਸਤਾ ਸੀ ਨਾ।
ਢਾਲਿਆਂ ਦਾ ਪਤਾ ਇੰਨਾ ਕਿ ਉਹਨੂੰ।
ਮੈਂ ਇੰਨਾ ਸੋਹਣਾ ਕੈਮਰਾ ਦੇਖ ਕੇ ਰੋਣੀ ਲੱਗ
ਲੈ, ਐਸ ਨਾਲ ਹੁਣ ਵੀਡੀਓ ਬਣਾ ਲਿਆ ਕਰੀ।
ਅੱਖ 'ਚ ਪਾਵਾਂਗੇ।
ਸਹੀ ਹੈ ਨਾ? ਫੋਟੋ ਖਿੱਚ। ਆ ਦੇਖੋ ਕਿੰਨਾ ਸੋਹਣਾ ਗਿਫਟ ਦਿੱਤਾ ਲੈ।
ਉਹ ਵਾਓ, ਤੇਰੇ ਸੂਟ ਨਾਲ ਮੈਚ ਕਰਦੀ।
ਆਏ ਚੱਲ ਅਮਾ, ਫੋਟੋ ਖਿੱਚੋਗੇ ਕਿਹੜਾ?
ਮੈਨੂੰ ਇੰਨਾ ਸੋਹਣਾ ਗਿਫਟ ਦੇਖ ਕੇ ਰੋਣਾ ਆ ਗਿਆ।
ਅਮਾ, ਖਿੱਚੀ ਗਈ।
ਹੂੰ।
ਹਾਈ ਗਾਇਸ, ਵਾਓ, ਕਿੰਨੀ ਸੋਹਣੀ ਲੱਗਦੀ ਹੈ। ਇਹ ਸੂਟ ਮੈਨੂੰ ਦੇ ਦੀ ਬਸ ਤੂੰ।
ਬਸ ਦਿੱਤਾ ਸੀ, ਆ ਲੈ ਲਾ ਹੁਣ ਤੂੰ ਵੀ।
ਲੈ ਲਈ ਹੁਣ ਘੈਂਟ ਜੀ ਸਾਰਿਆਂ ਤੋਂ। ਕਿਵੇਂ ਲੱਗੇ ਬੰਦੇ?
ਬਹੁਤ ਸੋਹਣੇ ਕਲਰ ਵੀ ਕਿੱਡੇ ਸੋਹਣੇ ਆ ਨਾ, ਮੇਰੇ ਸੂਟ ਨਾਲ ਦੇ ਹੀ ਹੈ, ਹੈਨਾ?
ਹਾਂ।
ਲੋ ਵੀ ਹੁਣ ਮੈਂ ਤੇ ਕਰਮਨ ਚੱਲੇ ਆ ਮਾਸੀ ਜੀ ਘਰੇ, ਵੀਰੇ ਤੇ ਰੱਖੜੀ ਬੰਨਣ ਚੱਲੇ ਆ ਮੈਂ ਤੇ ਕਰਮਨ ਹੁਣ।
ਕਰਖਾ ਸਭ ਤੋਂ ਜ਼ਿਆਦਾ ਆਪਣੇ ਪਿੰਡ 'ਚ।
ਇਹ ਤਾਂ ਸਾਰਾ ਪਠਾਨਕੋਟ ਵਾਲਾ ਹੋਇਆ ਪਿਆ ਕੰਮ, ਹਨਾ ਕਰਮਨ?
ਹਾਂਜੀ, ਹਾਂ, ਪੂਰਾ।
ਤੁਹਾਨੂੰ ਵਧਾਈਆਂ।
ਕਰਮਨ, ਗੱਲ ਸੁਣੀ, ਤੁਸੀਂ ਕਹੇ ਮੈਂ ਕਿਹਾ ਵੀਰੇ ਨੂੰ ਕਾਰ ਲੈ ਕੇ ਦੇ ਦਈਏ।
ਤੂੰ ਕੀ ਖੱਤਰੀ ਗਾਲੀ ਨਹੀਂ ਬੁਲਾਈ?
ਅੱਗੇ ਨਹੀਂ ਆਈ ਇਹ।
ਜਰਦਾ ਫਲ।
ਜਰਦਾ ਲਾ ਲਾ ਨਾ ਹੁਣ।
ਇੱਕ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਦੀ ਹੈ ਕਿ ਸਾਡੇ ਸਾਰਾ ਖਾਨਦਾਨ ਹੀ ਐਸ ਕੰਮ ਤੇ ਹੀ ਹੈ ਬਸ ਵਲੌਗਿੰਗ ਤੇ ਅਸੀਂ ਪੜਨ ਪੁੜਨ ਵਾਸਤੇ ਤਾਂ ਛੁੱਟੀ ਮਾਰਦੇ ਹਾਂ, ਹਨਾ ਵੀਰੇ? ਜਿਹੜੇ ਸਾਡੇ ਭਰਾ ਆ ਉਹ ਸਾਰੇ ਕੰਪਿਊਟਰ ਤੇ ਲੱਗੇ ਰਹਿੰਦੇ ਆ, ਜਿਹੜੀਆਂ ਇਹਨਾਂ ਦੀਆਂ ਭੈਣਾਂ ਉਹ ਸਾਰੀਆਂ ਫੋਨ ਤੇ ਲੱਗੀਆਂ ਰਹਿੰਦੀਆਂ।
ਇੱਕ ਵਾਰ ਨਾ ਇੱਕ ਬੰਦਾ ਹੁੰਦਾ ਤੇ ਉਹਨੂੰ ਏਸੀ ਬਾਰੇ ਪਤਾ ਨਹੀਂ ਹੁੰਦਾ, ਤੇ ਉਹ ਕਹਿੰਦਾ ਮੈਨੂੰ ਨਾ ਠੰਡ ਜਿਹੀ ਲੱਗਣ ਲੱਗ ਗਈ, ਤੇ ਨਾ ਉਹ ਕਿਸੇ ਤੋਂ ਪੁੱਛਦਾ ਸੰਗ ਦਾ ਮਾਰਾ, ਉਹ ਜਮਾਂ ਏਸੀ ਘੱਟ ਕਰ ਦਿੰਦਾ।
ਹਾਂ ਹਾਂ,
ਕੰਬਲ ਦਾ ਅਸਰ ਵੀ ਹੋਣਾ ਹਟ ਜਾਂਦਾ, ਕੰਬਲ ਨਹੀਂ ਹੁੰਦਾ, ਚਾਦਰ ਜਿਹੀ ਹੁੰਦੀ ਹੈ, ਤੇ ਇੱਕ ਝੁੰਡ ਚ ਲੱਗ ਕੇ
ਤੁਹਾਡੇ ਵਾਸਤੇ ਕੋਈ ਗਿਫਟ ਹੋਊਗਾ, ਗੈਸ ਕਰੋਗੇ ਕੀ ਗਿਫਟ ਹੈ?
ਰੱਖੜੀ ਬਾਅਦ ਚ, ਪਹਿਲਾਂ ਤੁਹਾਡੇ ਵਾਸਤੇ ਗਿਫਟ ਹੈਗਾ ਸੀ।
ਗੁੱਟ ਤਾਂ ਐਵੇਂ ਫੜਿਆ ਜਿਵੇਂ ਮੇਰੇ ਭਾਈ ਦਾ ਹੁੰਦਾ। ਨਹੀਂ, ਗੇਮਿੰਗ ਵਾਲੀ ਚੀਜ਼ ਹੈ ਕੋਈ।
ਬੰਦੇ ਜਿਹੇ ਹੋਣਗੇ।
ਨਹੀਂ ਨਹੀਂ ਨਹੀਂ, ਆਵਾਜ਼ ਆ ਗਈ, ਦਿਖਾਈ।
ਆਵਾਜ਼ ਆ ਰਹੀ, ਕੋਈ ਗੱਲ ਨਹੀਂ ਹੁੰਦੀ ਨਹੀਂ।
ਹੁਣ ਤਾਂ ਸਟਾਈਲ ਜਿਹੇ ਆਉਣ ਲੱਗ ਗਏ ਹਨਾ।
ਯਾਰ ਕੰਨ ਤੇ ਮਾਰ ਦੋ ਬਸ। ਇਹ ਦਿਮਾਗ ਨਾ ਮੇਰੇ। ਫੇਰ
भैया मेरे राखी के बंधन को निभाना, जो कहूंगी वो मुझे लाके खिलाना।
ਚਲੋ ਹੁਣ ਬੰਦਾ ਮਾਰੋ ਕੰਧ ਤੇ।
ਹਾਂ ਲੈ ਇਹ
ਸਾਰਾ ਕੁਝ ਪੰਜਾਬ ਹੁੰਦਾ ਹੈ।
ਵਾਓ।
ਵਾਸਤੇ ਇੰਨਾ ਕੁਝ ਕਰਦੀਆਂ ਸੀ, ਉਹ ਵੀ ਲਿਆ ਕੇ ਦਿੱਤਾ ਸੀ, ਚੰਗੀ ਤਰ੍ਹਾਂ ਲੱਟ ਕੇ ਜਾਵਾਂ। ਫੋਟੋ ਖਿੱਚਦੇ ਹੁਣ ਸਾਨੂੰ।
ਨਾ
ਵੀਰੇ ਦੀਆਂ ਤਾਂ ਆਪ ਲਿਬੜੀਆਂ। ਛੇਤੀ ਦੰਦ ਕੱਢਦੀ ਉਹਦਾ।
ਹਾਂ ਲੈ ਆ
ਨਾ ਨਾ,
ਅਸੀਂ ਮਿੱਠੇ ਵੀ ਛੇਤੀ ਹੋ ਜਾਂਦੇ ਸਾਰੇ।
ਤੂੰ ਛੇਤੀ ਨਹੀਂ ਨਾ ਹੋ ਗਿਆ।
ਬਹੁਤ। ਅਸੀਂ ਉਹਨਾਂ ਵੀਰੇ ਹੁਣੇ ਬਿਸਕੁਟ ਕਢਾ ਕੇ ਲਿਆਂਦੇ ਸੀ।
ਮੇਰੇ ਉਂਗਲ ਤੋਂ ਐਵੇਂ।
ਪੈਸੇ ਤਾਂ ਦੇ ਦਿੰਦਾ ਕੁੜੀਆਂ ਨੂੰ।
ਉਹ ਲੈ ਪੈਸੇ ਤਾਂ ਰਹੀ ਗਏ, ਚੱਲ ਪੈਸੇ ਕਰਨੇ ਚੱਲ ਪੈਸੇ ਰਹਿਣ ਦਿੰਦੇ, ਕੋਈ ਨਹੀਂ।
ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਹਾਂ।
ਪੈਸੇ ਨਹੀਂ, ਬਸ ਅਸੀਂ ਖਾਣਾ ਪੀਣਾ ਬਾਹਰ ਨਿਕਲ ਗਈ।
ਓ ਵਾਓ। ਭਲਾ ਦੀ 10 ਰੁਪਏ ਦੇਣੇ ਹੁਣ।
ਆਹ
ਆ ਗਏ ਸਰ, 2 ਮਿੰਟ ਰੁਕੋ।
5 ਮਿੰਟ ਹੁਣ ਅਸੀਂ ਨਾ ਪੈਸੇ ਨਹੀਂ ਦਿੰਦੇ। ਜਾਓ ਲੈ ਜਾਓ ਆਦਾ ਪੁੱਠ।
ਇਹ ਕੀ ਫੋਟੋ ਔਰ
ਇਹ ਬੱਲਾ।
ਤੁਸੀਂ ਰੋਲ ਕਿਵੇਂ ਖਾਓਗੇ?
ਮੈਂ ਰੋਲ ਰੋਲ ਕੇ ਥੱਲੇ।
ਬੜਾ ਬੜਾ ਚਿੱਤ ਕਰਦਾ ਹੈ।
ਭੈਣਾਂ ਦੇ ਨਮਾਜ਼
ਓ ਐਨਕਾਂ ਬੂ। ਪਾਪਾ ਗਾਂਹ ਟੱਪ ਗਏ, ਸਾਨੂੰ ਪਛਾਣਿਆ ਹੀ ਨਹੀਂ। 94635
ਵੀਰੇ ਕਹਿੰਦਾ ਹੈ
52475। ਵੀਰੇ ਤੁਹਾਨੂੰ ਸ਼ੌਕ ਲੱਗ ਗਿਆ ਸੀ ਵੀ ਆਹ ਕੀ ਹੋ ਗਿਆ?
ਮੈਂ ਕਹਿੰਦਾ ਦੇਖੀ।
ਇਹ ਆ ਗਏ
ਕਿਵੇਂ ਸਾਨੂੰ ਪਛਾਣਿਆ ਹੀ ਨਹੀਂ ਕਿ ਪਾਪਾ ਨੂੰ ਨਾ ਵੀਰੇ ਲੜਾਈ ਦਾ ਬੜਾ ਸ਼ੌਂਕ ਹੈ, ਸ਼ਾਇਦ ਲੜਾਈ ਦੇਖਣ ਗਏ।
ਉੱਥੇ ਕੀ ਹੋ ਗਿਆ ਉਹਦੇ?
ਚੰਗਾ ਚੰਗਾ ਵੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲੂਟ ਕੇ ਹਮ ਚਲੇ ਹੈਂ। ਬਾਲੀ ਨਹੀਂ ਗਿਣਤੀ ਗੁੰਤੀ ਕਰਨ ਲੱਗੀ ਪਾਪਾ ਜੀ ਅੱਜ ਕੱਲ੍ਹ ਇਹ ਨਾ। ਅਸੀਂ ਤੇਰੀ ਪੜ੍ਹਾਈ ਤੇ ਇੰਨਾ ਖਰਚਾ ਕੀਤਾ, ਤੈਨੂੰ ਐਡਾ ਵੱਡਾ ਕੀਤਾ, ਕਰਾਤੀ ਬੇਇੱਜ਼ਤੀ।
ਉਹ ਫੋਟੋ ਬਣਾਈ ਜਾਂਦੇ ਕਹਿੰਦੇ। ਕਿੱਧਰ ਜਾਂਦੇ ਹੋ?
ਸ਼ਾਪਿੰਗ ਕਰ।
ਇੰਨੀ ਸ਼ਾਪਿੰਗ?
ਜਾਣਾ ਤੈਨੂੰ ਚਾਹੀਦਾ ਵੈਸੇ।
ਜੇ ਥੋੜੀ ਜਿਹੀ ਦੂਰ ਜਾਣਾ ਜਾਂ ਡੋਲਿਆ ਨਹੀਂ ਨਾ।
ਸਾਰਾ ਕੁਝ ਆ ਡੱਕੇ ਜੀ ਖਵਾ ਖਵਾ ਕੇ ਖਾ ਲਏ।
ਜਿੰਨੇ ਹਿਲਦੇ ਆਉਂਦੇ ਆ। ਆਈਏ ਆਈਏ।
ਆ ਗਏ ਬੱਚੇ, ਆ ਗਿਆ ਨਾ, ਉਦੋਂ ਚਲੋ ਫਿਰ।
ਫੋਟੋ ਤਾਂ ਹੋਰ ਰੱਖੜੀ ਹੁੰਦੀ।
ਉਹ ਲੱਗ ਗਈ ਨਾ।
ਨਮਕੀਨ ਵੀ ਘੱਟ ਖਾਂਦੇ ਵੀਰੇ?
ਹੂੰ।
ਆ ਬੱਸ ਵਾਲੇ ਕੰਡਕਟਰ ਨੇ ਖੁੱਲੇ ਦੇ ਦਿੱਤੇ ਸੀ।
ਮੈਂ ਭੁੱਲ ਗਿਆ।
ਹੋਰ ਵੀ ਹੈ ਤੇਰੇ ਵਾਸਤੇ।
ਲਾਓ ਮੇਰੇ ਕੋਲ
ਚੱਕ।
ਪੂਰੇ ਪੰਜ ਰਹੀ।
ਮੈਂ ਤੇਰੇ ਕੋਲ ਆਉਣੇ ਸੀ ਉਹਨੇ।
ਹੁੰਦਾ ਮੋਹ ਪਿਆਰ।
ਰੀਲਾਂ ਪਾ ਦਿੱਤੇ ਕਰਮਨ ਨੂੰ ਜੇਲ੍ਹ ਨਾ ਹੋ ਜੇ।
ਅੱਛਾ, ਠੀਕ ਹੈ।
ਨਾ, ਮੈਂ ਤਾਂ ਹੀ ਤਾਂ ਮੈਂ ਸੋਚ ਕੇ ਆਇਆ।
ਆ ਦੇਖੋ ਗਾਇਸ।
ਕਰਮਨ ਨੂੰ ਮਿਲਣ ਰਹਿਮਤ ਵੀਰ ਆਏ ਸੀਗੇ ਅਮਰੀਕਾ ਤੋਂ ਤੇ ਇੱਧਰ ਕਰਮਨ ਵਾਸਤੇ ਆਏ ਗਿਫਟ।
Thank you ਵੀਰੇ। ਕਾਲਾ ਪਜਾਮਾ ਕੁੜਤਾ ਮਿੱਠੂ ਰੋਣ।
ਮਿੱਠੂ ਡਾਉਣ ਬਣਾਉਣ ਵਾਸਤੇ।
ਵੀਰਾ ਕਹਿੰਦਾ ਸਾਡਾ ਮਿੱਠੂ ਡੌਨ ਫੇਮਸ ਹੋਣਾ ਚਾਹੀਦਾ ਹੈ, ਕਾਲਾ ਪਜਾਮਾ ਕੁੜਤਾ ਪਾ ਕੇ ਮਿੱਠੂ ਡੌਨ ਵਾਲੀ ਵੀਡੀਓ ਬਣਾਇਓ।
ਆ ਨਹਾਉਣ ਵਾਸਤੇ ਵੀ ਹੈ।
Thank you so much ਵੀਰੇ, ਤੁਸੀਂ ਸਾਡੇ ਵਾਸਤੇ ਇੰਨੀ ਖੇਚਲ ਕੀਤੀ।
ਇੱਥੇ ਆਏ ਇੰਨੀ ਦੂਰ।
ਹੂੰ।